ਉੱਤਰ ਪ੍ਰਦੇਸ਼ ਦੀ ਅਯੋਧਿਆ ਨਗਰੀ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ 22 ਜਨਵਰੀ ਨੂੰ ਹੋਣ ਜਾ ਰਹੇ ਮੰਦਿਰ ਦੇ ਸਥਾਪਨਾ ਦੇ ਸਬੰਧ ਵਿੱਚ ਖੁਸ਼ੀਆਂ ਮਨਾਉਣ ਲਈ ਤਰਨਤਾਰਨ ਵਿੱਚ ਹਿੰਦੂ ਸੰਗਠਨਾਂ ਵੱਲੋਂ ਪੁਰਜੋਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਰਨਤਾਰਨ ਦੇ ਹਿੰਦੂ ਸੰਗਠਨਾਂ ਵੱਲੋਂ ਸ਼੍ਰੀ ਅਯੋਧਿਆ ਧਾਮ ਤੋਂ ਆਏ ਅਕਸ਼ਤ ਨੂੰ ਸੱਦਾ ਪੱਤਰ ਦੇ ਨਾਲ ਘਰ ਘਰ ਜਾ ਕੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ, ਤਾਂ ਕਿ ਉਹ ਵੀ ਅਯੋਧਿਆ ਧਾਮ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਬਣ ਰਹੇ ਮਨਮੋਹਕ ਮੰਦਿਰ ਦੇ ਦਰਸ਼ਨ ਕਰਨ ਪਹੁੰਚਣ। ਇਸ ਸੰਬੰਧੀ ਵਿੱਚ ਜਾਣਕਾਰੀ ਦਿੰਦਿਆਂ ਸ਼੍ਰੀ ਸ਼ਨੀ ਧਾਮ ਦੇ ਪ੍ਰਬੰਧਕ ਪੰਡਤ ਅਸ਼ੋਕ ਕੁਮਾਰ ਬੰਡਾਲੇ ਵਾਲਿਆਂ ਨੇ ਦੱਸਿਆ ਕਿ 22 ਜਨਵਰੀ ਨੂੰ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮਨਮੋਹਕ ਮੰਦਿਰ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਹਿੰਦੂ ਸਮਾਜ ਨੂੰ 495 ਵਰ੍ਹਿਆਂ ਬਾਅਦ ਇਹ ਖੁਸ਼ੀ ਨਸੀਬ ਹੋਈ ਹੈ। ਉਹਨਾਂ ਦੇ ਇਸ਼ਟ ਦੇਵ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦਾ ਮੁੜ ਤੋਂ ਨਿਰਮਾਣ ਹੋਇਆ ਹੈ। ਇਸ ਮੰਦਿਰ ਨਿਰਮਾਣ ਦੀ ਖੁਸ਼ੀ ਵਿੱਚ 22 ਜਨਵਰੀ ਨੂੰ ਦੀਵਾਲੀ ਵਾਂਗ ਤਿਉਹਾਰ ਮਨਾਇਆ ਜਾਵੇਗਾ। ਉਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਦਿਨ ਆਪਣੇ ਘਰਾਂ ਵਿੱਚ ਘੱਟੋ ਘੱਟ 5 ਦੀਵੇ ਜ਼ਰੂਰ ਜਲਾਉਣ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੇ ਸਥਾਪਨਾ ਦਿਵਸ ਨੂੰ ਇਤਿਹਾਸਿਕ ਦਿਵਸ ਬਣਾ ਦੇਣ। ਦੇਖੋ ਪੂਰੀ ਖਬਰ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ।
ਜੈ ਸ਼੍ਰੀ ਰਾਮ। ਮੈਂ ਤਰਨਤਾਰਨ ਤੋਂ ਅਸ਼ੋਕ ਕੁਮਾਰ। ਅੱਜ ਬੜਾ ਹੀ ਸੁਭਾਗਿਆ ਵਾਲਾ ਦਿਨ ਹੈ, ਜਦੋਂ ਅਯੋਧਿਆ ਧਾਮ ਤੋਂ ਪੂਜਾ ਕੀਤੇ ਹੋਏ ਅਕਸ਼ਤ ਅਸੀਂ ਘਰ ਘਰ ਦੇ ਵਿੱਚ ਵਿਤਰਨ ਕਰਦੇ ਪਏ ਹਾਂ। ਇਹ ਅਕਸ਼ਤ ਸੰਗਤ ਨੇ ਆਪਣੇ ਆਪਣੀ ਤਿਜੋਰੀਆਂ ਦੇ ਵਿੱਚ, ਆਪਣੇ ਗੱਲਿਆਂ ਦੇ ਵਿੱਚ ਰੱਖਣਾ ਹੈ। ਇਹ ਅਸਲ ਵਿੱਚ ਨਿਮੰਤਰਣ ਹੈ ਅਯੋਧਿਆ ਧਾਮ ਦੀ ਯਾਤਰਾ ਵਾਸਤੇ। ਲਗਭਗ 495 ਸਾਲ ਦੇ ਇੰਤਜ਼ਾਰ ਤੋਂ ਬਾਅਦ ਭਗਵਾਨ ਸ੍ਰੀ ਰਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਰਿਹਾ ਹੈ, ਜਿਹੜਾ ਕਿ 22 ਜਨਵਰੀ 2024 ਨੂੰ ਸਥਾਪਨਾ ਹੋਵੇਗੀ। ਸਥਾਪਨਾ ਵਾਲੇ ਦਿਨ ਸੰਗਤ ਅੱਗੇ ਬੇਨਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਘੱਟੋ ਘੱਟ 5 ਦੀਵੇ ਜ਼ਰੂਰ ਜਗਾਉਣ ਅਤੇ ਆਪਣੇ ਘਰਾਂ ਨੂੰ ਵੀ ਸਜਾਵੇ, ਗਲੀਆਂ ਨੂੰ ਸਜਾਵੇ, ਪਟਾਖੇ ਛੱਡਣ ਅਤੇ ਖੁਸ਼ੀਆਂ ਮਨਾਵੇ, ਕਿਉਂਕਿ ਬਹੁਤ ਹੀ ਸਾਰੀ ਇੰਤਜ਼ਾਰ ਤੋਂ ਬਾਅਦ ਹਿੰਦੂਆਂ ਦੇ ਜਿਹੜੇ ਅਰਾਧਿਆ ਦੇਵਤਾ ਹੈ, ਉਹਨਾਂ ਦਾ ਮੰਦਿਰ ਬਣ ਕੇ ਤਿਆਰ ਹੋ ਰਿਹਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼ਹਿਰ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਕੀਤਾ ਜਾ ਰਿਹਾ ਵਾ, ਕਿੰਨਾ ਕੁ ਮਤਲਬ ਕਿ ਭਰਵਾਂ ਸਮਾਗਮ ਦਿੱਤਾ ਜਾ ਅਕਸ਼ਤ ਆਏ ਹੋਏ ਆ?
ਅਸੀਂ ਸਵੇਰੇ 7:30 ਵਜੇ ਕਾਲ ਕੀਤੀ ਸੀ ਵੀ ਸਭ ਨੇ ਆਉਣਾ ਹੈ ਔਰ ਆਣ ਕੇ ਆਪਾਂ ਅਕਸ਼ਤ ਵਿਤਰਨ ਕਰਾਂਗੇ। ਸੰਗਤ 7:15 ਵਜੇ ਹੀ ਆ ਗਈ ਹੈ ਔਰ ਬਹੁਤ ਜ਼ਿਆਦਾ ਉਤਸ਼ਾਹ ਹੈ ਲੇਡੀਜ਼ ਦੇ ਵਿੱਚ ਵੀ ਔਰ ਜੈਂਟਸ ਦੇ ਵਿੱਚ ਵੀ। ਅਸੀਂ ਘਰ ਘਰ ਜਾ ਕੇ, ਗਲੀਆਂ ਗਲੀਆਂ ਦੇ ਵਿੱਚ ਜਾ ਕੇ ਇੱਕ ਇੱਕ ਘਰ ਨੂੰ ਕਵਰ ਕਰਦੇ ਹੋਏ ਹਾਂ, ਸਭ ਨੂੰ ਇਹ ਅਕਸ਼ਤ ਭੇਂਟ ਕਰ ਰਹੇ ਹਾਂ ਔਰ ਸੰਗਤ ਦਾ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਦੇਖਦਿਆਂ ਹੀ ਬਣਦਾ ਵਾ। ਬੜਾ ਆਨੰਦ ਆ ਰਿਹਾ ਹੈ। ਸਭ ਜਣੇ ਬੜਾ ਗਰਵ ਮਹਿਸੂਸ ਕਰ ਰਹੇ ਹੈ ਕਿ ਸਾਨੂੰ ਇਹ ਮੌਕਾ ਮਿਲਿਆ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।